ਹਾਂਜੀ ਕਿਸਾਨ ਵੀਰੋ, ਆਹ ਮੂੰਗੀ ਨੂੰ ਨਾ ਅੱਜ ਅੱਠ ਦਿਨ ਹੋ ਗਏ ਸਪਰੇਅ ਕਰੀ ਨੂੰ, ਮੀਂਹ ਵੀ ਪਏ ਨੇ, ਨੌਵੇਂ ਦਿਨ ਅੱਜ ਇਹਨੂੰ ਵੱਢਦੇ ਆ, ਠੀਕ ਆ। ਤੇ ਤੁਹਾਨੂੰ ਆਪਾਂ ਜਦੋਂ ਦਾਣੇ ਪਏ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ ਵੀ ਦਾਣੇ ਕਿਵੇਂ ਨਿਕਲਦੇ ਨੇ ਅੱਠ ਦਿਨਾਂ ਤੋਂ ਜਿਹੜੀ ਆਪਾਂ ਨੌਵੇਂ ਦਿਨ ਵੱਢਦੇ ਹਾਂ ਨਾ। ਮੇਰੇ ਹਿਸਾਬ ਨਾਲ ਆਪਾਂ ਜਿੰਨੇ ਦਿਨ ਦਿੰਨੇ ਉਹਨਾਂ ਦਾਣੇ ਵਧੀਆ ਨਿਕਲਦੇ ਨੇ, ਠੀਕ ਆ। ਨਖੇਰ ਵਧੀਆ ਆਉਂਦਾ ਗਾ, ਉਹ ਫਲੀਆਂ ਸਾਰੀਆਂ ਸੁੱਕੀਆਂ ਦੀਆਂ ਆ। ਤੁਸੀਂ ਹੁਣ ਦੇਖ ਲਓ, ਕੋਈ ਵੀ ਫਲੀ ਇਹਦੇ ਵਿੱਚ ਹਰੀ ਨਹੀਂ ਰਹੀ। ਤਾਂ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਦਾਣੇ। ਹਾਂਜੀ ਸੱਜਣੋ, ਦਾਣੇ ਮਸ਼ੀਨ ਕੱਢਣ ਲੱਗ ਗਈ ਤੇ ਆਪਾਂ ਤੁਹਾਨੂੰ ਵਿੱਚ ਵੜ ਕੇ ਦਿਖਾਉਂਦੇ ਆ ਕਿਵੇਂ ਦਾਣੇ ਨੇ ਹਨਾ, ਕੀ ਨਖੇਰ ਆ ਮਸ਼ੀਨ ਦਾ। ਪ੍ਰੋਪਰ ਦਾਣੇ ਵਧੀਆ ਨੇ, ਪੱਖਾ ਲੈ ਕੇ ਆ ਜਾਵਾਂ ਬਣ ਜੂ। ਤੇ ਇੱਕ ਗੱਲ ਹੋਰ ਖਾਸ ਹੈ ਵੀਰੇ, ਟੁੱਟ ਨਹੀਂ ਹੈਗੀ ਹਨਾ, ਟੁੱਟ ਜਮਾਂ ਨਹੀਂ ਹੈਗੀ ਤੇ ਉਨੀ ਇੱਕੀ ਚਲੋ ਚੱਲ ਜਾਂਦਾ ਹੈਗਾ, ਬਾਹਲੀ ਟੁੱਟ ਨਹੀਂ ਚਾਹੀਦੀ ਹੁੰਦੀ। ਤੇ ਆਹ ਦੇਖੋ ਵੀਰੇ, ਕਣਕ ਦੇ ਦਾਣਿਆਂ ਵਰਗੀ ਮੂੰਗੀ ਆ, ਠੀਕ ਆ। ਤੇ ਇੱਕ ਜਿਹੜੇ ਵੀਰ ਵੱਢ ਰਹੇ ਨੇ, ਆਪਦੇ ਆਪਦੇ ਪਿੰਡ ਦਾ ਝਾੜ ਦੱਸਿਓ ਵੀਰੇ, ਕਿਹੜਾ ਪਿੰਡ ਆ ਹਨਾ ਤੇ ਕਿੱਥੇ ਕਿੱਥੇ ਬਜਾਂ ਦਾ ਦੱਸਿਓ ਜ਼ਰੂਰ, ਤੇ ਕਿੰਨੇ ਦਿਨਾਂ ਤੋਂ ਵੱਢ ਰਹੇ ਹੋ ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ ਕਿ ਜਾਣਕਾਰੀ ਆਪਾਂ ਨੂੰ ਮਿਲ ਸਕੇ।